ਨਮਸਕਾਰ, ਮੈਂ ਹਾਂ ਪਲਕ, ਤੁਸੀਂ ਦੇਖ ਰਹੇ ਹੋ SMZ News. Ludhiana ਦੇ ਡਿਪਟੀ ਕਮਿਸ਼ਨਰ ਵਰਿੰਦਰ ਕੁਮਾਰ ਸ਼ਰਮਾ ਨੇ ਦੱਸਿਆ ਕਿ ਜ਼ਿਲ੍ਹੇ ਦੇ ਕਰੋਨਾ ਟੀਕਾ ਤਕਰੀਬਨ 800 ਜਗ੍ਹਾ ਤੇ ਲਗਵਾਇਆ ਜਾਵੇਗਾ, ਜਿਸ ਵਿੱਚ ਜ਼ਿਲ੍ਹਾ ਭਰ 'ਚ 67 ਕੋਲਡ ਚੇਨ ਸਟੋਰ ਵੀ ਬਣਵਾਏ ਗਏ ਹਨ। ਕਮਿਸ਼ਨਰ ਨੇ ਦੱਸਿਆ ਕਿ ਇਹ ਟੀਕਾ ਸਭ ਤੋਂ ਪਹਿਲਾਂ ਸਿਹਤ ਕਰਮੀਆਂ ਤੇ ਅਤੇ ਉਸ ਤੋਂ ਬਾਅਦ 50 ਸਾਲ ਤੋਂ ਵੱਡੀ ਉਮਰ ਦੇ ਲੋਕਾਂ ਤੇ ਲਗਵਾਇਆ ਜਾਏਗਾ। ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਸਿਹਤ ਕਰਮੀਆਂ ਅਤੇ ਉਸ ਤੋਂ ਬਾਅਦ 50 ਸਾਲਾਂ ਤੋਂ ਵੱਡੀ ਉਮਰ ਵਾਲਿਆਂ ਦੇ ਇਹ ਟੀਕਾ ਲੱਗੇਗਾ ਅਤੇ ਦੂਸਰੇ ਫੇਜ਼ ਲਈ ਰਜਿਸਟ੍ਰੇਸ਼ਨ ਸ਼ੁਰੂ ਹੋ ਚੁੱਕਾ ਹੈ ਅਤੇ ਜ਼ਿਲ੍ਹਾ ਪ੍ਰਸ਼ਾਸਨ ਕਰੋਨਾ ਵੈਕਸੀਨੇਸ਼ਨ ਲਈ ਪੂਰੀ ਤਰ੍ਹਾਂ ਤਿਆਰ ਹੈ।
ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਹਦਾਇਤਾਂ ਹਨ, ਉਹਨਾਂ ਦੇ ਤਹਿਤ ਅਸੀਂ ਮਿਸ਼ਨ ਫਤਿਹ ਪਿਛਲੇ 1 ਸਾਲ ਤੋਂ ਚੱਲ ਰਿਹਾ। ਹੁਣ ਤੱਕ ਸਾਡਾ ਜਿਹੜਾ ਜ਼ੋਰ ਸੀਗਾ, ਉਹ ਕੋਵਿਡ ਪੇਸ਼ੈਂਟਸ ਦਾ ਇਲਾਜ ਔਰ ਪਰਹੇਜ਼ ਤੇ ਸੀ, ਬਟ ਹੁਣ ਮੈਨੂੰ ਇਹ ਖੁਸ਼ੀ ਹੈ ਤੁਹਾਡੇ ਨਾਲ ਸਾਂਝੇ ਕਰਦੇ ਹੋਏ ਕਿ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਦੇ ਸਾਂਝੇ ਉੱਦਮ ਦੇ ਨਾਲ ਜਿਹੜੀ ਵੈਕਸੀਨੇਸ਼ਨ ਦਾ ਪ੍ਰੋਸੈਸ ਹੈਗਾ, ਕੋਵਿਡ ਦੀ ਜਿਹੜਾ ਟੀਕਾਕਰਨ ਦਾ ਪ੍ਰੋਸੈਸ ਹੈਗਾ, 16 ਜਨਵਰੀ ਵਾਲੇ ਦਿਨ, ਸ਼ਨੀਵਾਰ ਵਾਲੇ ਦਿਨ ਸ਼ੁਰੂ ਹੋ ਰਿਹਾ। ਇਹਦੇ ਲਈ ਜਿਹੜੀ ਵੈਕਸੀਨ ਹੈਗੀ ਆ, ਉਹ ਆਲਰੇਡੀ ਜਿਹੜੇ ਪੰਜਾਬ ਸਰਕਾਰ ਨੇ ਕੋਲਡ ਚੇਨ ਦੇ ਮੁੱਖ ਕੇਂਦਰ ਬਣਾਏ ਨੇ, ਹੁਸ਼ਿਆਰਪੁਰ ਪਹੁੰਚ ਗਈ ਹੈ। ਅੱਜ ਸ਼ਾਮ ਤੱਕ ਸਾਨੂੰ ਇਹ ਜਿਹੜੀ ਦਵਾਈ ਹੈਗੀ ਹੈ ਪ੍ਰਾਪਤ ਹੋ ਜਾਏਗੀ, ਜਿਹੜੀ ਵੈਕਸੀਨ ਹੈ। ਔਰ ਇਸ ਵੈਕਸੀਨ ਨੂੰ ਸਟੋਰ ਕਰਨ ਦੇ ਲਈ ਅਸੀਂ 67 ਆਪਣੇ ਕੋਲਡ ਚੇਨ ਪੁਆਇੰਟਸ ਬਣਾਏ ਹੈ। 800 ਦੇ ਕਰੀਬ ਅਸੀਂ ਜਿਹੜੇ ਹੈਗੇ ਆ ਇਸ ਤਰ੍ਹਾਂ ਦੇ ਕੇਂਦਰ ਬਣਾਏ ਹੈ ਜਿਨ੍ਹਾਂ ਨੂੰ ਕਿ ਅਸੀਂ ਜਿੱਥੇ ਇਹ ਦਵਾਈ ਲਗਾਈ ਜਾਣੀ ਹੈ, ਜਿੱਥੇ ਕਿ ਇਹ ਵੈਕਸੀਨ ਲਗਾਈ ਜਾਣੀ ਹੈ। ਇਹਦੇ 'ਚ ਜਿਵੇਂ ਕਿ ਅਸੀਂ ਕੋਵਿਡ ਦੇ ਪੂਰੇ ਉੱਦਮ ਦੇ ਦੌਰਾਨ ਪਹਿਲਾਂ ਵੀ ਪ੍ਰਾਈਵੇਟ ਹਸਪਤਾਲਾਂ ਦਾ ਬਹੁਤ ਵੱਡਾ ਰੋਲ ਲਿਆ, ਉਸੇ ਤਰ੍ਹਾਂ ਹੀ ਇਸ 'ਚ ਵੀ ਸਰਕਾਰੀ ਹਸਪਤਾਲਾਂ ਦੇ ਨਾਲੋਂ ਨਾਲ ਬਹੁਤ ਵੱਡੇ ਸਤਰ 'ਤੇ ਪ੍ਰਾਈਵੇਟ ਹਸਪਤਾਲਾਂ ਨੂੰ ਇਨਵੋਲਵ ਕੀਤਾ ਗਿਆ, ਕਿਉਂਕਿ ਜ਼ਿਆਦਾਤਰ ਜਿਹੜੇ ਲਾਭਪਾਤਰੀ ਨੇ ਪਹਿਲੇ ਫੇਜ਼ ਦੇ, ਜਿਹੜੇ ਮੈਡੀਕਲ ਡਾਕਟਰਸ, ਪੈਰਾਮੈਡਿਕਸ ਔਰ ਸਪੋਰਟ ਸਟਾਫ ਜਿਹੜਾ ਹੈਗਾ, ਉਹਨਾਂ 'ਚੋਂ ਦੋ ਤਿਹਾਈ ਤੋਂ ਵੀ ਵੱਧ ਜਿਹੜਾ ਸਟਾਫ ਹੈ, ਰੈਦਰ ਤਿੰਨ ਚੌਥਾਈ ਜਿਹੜਾ ਸਟਾਫ ਹੈਗਾ, ਉਹ ਪ੍ਰਾਈਵੇਟ ਹਸਪੀਟਲਸ ਦਾ। ਕੁੱਲ 31,000 ਦੇ ਕਰੀਬ ਸਾਡੇ ਕੋਲ ਹੈਗੀ ਹੈ ਰਜਿਸਟ੍ਰੇਸ਼ਨ। ਉਹਨਾਂ ਚੋਂ 23,500, 24,000 ਜਿਹੜਾ ਸਟਾਫ ਹੈ ਉਹ ਪ੍ਰਾਈਵੇਟ ਹਸਪੀਟਲਸ ਦਾ ਔਰ 7000 ਦੇ ਕਰੀਬ ਜਿਹੜਾ ਸਟਾਫ ਹੈਗਾ ਉਹ ਸਾਡਾ ਗਵਰਨਮੈਂਟ ਹਸਪੀਟਲਸ ਦਾ। ਇਸ ਤੋਂ ਬਾਅਦ ਕਈ ਵਾਰ ਸਵਾਲ ਆਉਂਦਾ ਹੈ ਕਿ ਵੀ ਦੂਜੇ ਵਰਗਾਂ ਤੱਕ ਦਵਾਈ ਕਿੱਦਾਂ ਆਏਗੀ, ਕਦੋਂ ਆਏਗੀ। ਜਿਹੜੀ ਸੈਕੰਡ ਫੇਜ਼ ਦੀ ਰਜਿਸਟ੍ਰੇਸ਼ਨ ਹੈਗੀ ਹੈ, ਰੈਵਨਿਊ ਸਟਾਫ ਔਰ ਪੁਲਿਸ ਸਟਾਫ, ਉਹ ਰਜਿਸਟ੍ਰੇਸ਼ਨ ਅਸੀਂ ਆਲਰੇਡੀ ਪਿਛਲੇ ਹਫਤੇ ਤੋਂ ਸਟਾਰਟ ਕਰਤੀ ਹੈ। ਜਿਹੜਾ ਇਹ ਡਾਕਟਰਸ ਵਾਲਾ ਫੇਜ਼, ਮੈਡੀਕਲ ਸਟਾਫ ਵਾਲਾ ਫੇਜ਼ ਪੂਰਾ ਹੋਣ ਤੋਂ ਬਾਅਦ ਰੈਵਨਿਊ ਸਟਾਫ ਔਰ ਪੁਲਿਸ ਸਟਾਫ ਹੈ ਜਿਹੜੇ ਫਰੰਟ ਲਾਈਨ ਵਾਰੀਅਰਸ, ਉਹਨਾਂ ਨੂੰ ਕਵਰ ਕੀਤਾ ਜਾਣਾ। ਉਸ ਤੋਂ ਬਾਅਦ ਸੈਨੀਟੇਸ਼ਨ ਵਰਕਰਸ ਨੇ, ਉਸ ਤੋਂ ਬਾਅਦ ਜਿਹੜੇ ਆਮ ਲੋਕ 50 ਸਾਲ ਤੋਂ ਵੱਡੀ ਉਮਰ ਦੇ ਲੋਕ ਨੇ, ਸੀਨੀਅਰ ਸਿਟੀਜ਼ਨ ਦੀ ਕੈਟੇਗਰੀ 'ਚ ਆ ਜਾਂਦੇ ਆ, ਉਹਨਾਂ ਨੂੰ ਕਵਰ ਕੀਤਾ ਜਾਣਾ। ਉਸ ਤੋਂ ਬਾਅਦ 50 ਸਾਲ ਤੋਂ ਥੱਲੇ ਉਮਰ ਦੇ ਕੋਮੋਰਬਿਡ ਲੋਕਾਂ ਨੂੰ ਔਰ ਉਸ ਤੋਂ ਬਾਅਦ ਆਮ ਜਨਰਲ ਪਬਲਿਕ ਨੂੰ ਕੀਤਾ ਜਾਣਾ। ਔਰ ਇਹ ਜਿਹੜਾ ਹੈਗਾ ਇਹਦੀ ਸਾਡੀ ਪੂਰੀ ਤਿਆਰੀ ਹੈਗੀ ਹੈ ਔਰ ਜਦੋਂ ਜਦੋਂ ਵੀ ਸਾਨੂੰ ਇਹ ਦਵਾਈ ਮੁਹੱਈਆ ਹੁੰਦੀ ਹੈ, ਅਸੀਂ ਨਾਲ ਦੀ ਨਾਲ ਲੋਕਾਂ ਤੱਕ। ਦੇਖੋ, ਗੱਲ ਇਹ ਹੈ ਕਿ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਸਰਕਾਰ ਦਾ ਤਾਂ ਪਹਿਲੇ ਦਿਨ ਤੋਂ ਹੀ ਇਹ ਸੀਗਾ ਕਿ ਆਪਾਂ ਇਸ ਤੋਂ ਮੁਕਤੀ ਪਾਉਣੀ ਹੈ, ਮਿਸ਼ਨ ਫਤਿਹ ਨੂੰ ਹੀ ਅਸੀਂ ਲੈ ਕੇ ਚੱਲੇ ਆ। ਸਾਡੇ ਮਨ 'ਚ ਪੂਰਾ ਦ੍ਰਿੜ ਨਿਸ਼ਚਾ ਹੈਗਾ। ਆਲਰੇਡੀ ਜਿਹੜਾ ਹੈਗਾ ਆਟੇ 'ਚ ਲੂਣ ਦੇ ਬਰੋਬਰ ਹੈ। ਹੁਣ ਜਿਹੜੇ ਅਸੀਂ ਰੋਜ਼ ਟੈਸਟ ਕਰ ਰਹੇ ਹਾਂ, ਸਿਰਫ 1% ਪੋਜ਼ੀਟਿਵਿਟੀ ਆ ਰਹੀ ਹੈ। ਬਟ ਗਵਰਨਮੈਂਟ ਇਸ ਕਰਕੇ ਇਸ ਗੱਲ ਦੇ ਲਈ ਸੀਰੀਅਸ ਹੈ ਕਿਉਂਕਿ ਜਿਵੇਂ ਯੂਕੇ ਦੇ ਵਿੱਚ ਮਿਊਟੇਸ਼ਨ ਹੋ ਕੇ ਜ਼ਿਆਦਾ ਸੀਰੀਅਸ ਵਰਜਨ ਆਇਆ ਹੈਗਾ ਵਾਇਰਸ ਦਾ, ਕਿ ਅੱਗੇ ਜਾ ਕੇ ਲੋਕਾਂ ਦਾ ਨੁਕਸਾਨ ਨਾ ਹੋਵੇ, ਤਾਂ ਕਰਕੇ ਇਸ 'ਤੇ ਅਸੀਂ ਹੋਰ ਕੰਮ ਕਰ ਰਹੇ ਹਾਂ। But as of now situation ਬਿਲਕੁਲ ਅੰਡਰ ਕੰਟਰੋਲ ਹੈ। ਅੱਜ ਦੀ ਡੇਟ 'ਚ ਵੀ ਆਪਾਂ ਨੂੰ ਕੋਈ ਬਹੁਤ ਵੱਡੀ ਕੋਈ ਖਾਸ ਸਮੱਸਿਆ ਨਹੀਂ। ਮੈਨੂੰ ਪੂਰਾ ਯਕੀਨ ਹੈ ਕਿ ਇਸ ਵੈਕਸੀਨ ਦੇ ਆਉਣ ਤੋਂ ਬਾਅਦ ਸਥਿਤੀ ਹੋਰ ਵੀ ਇੰਪਰੂਵ ਹੋਏਗੀ ਤੇ 2021 ਬਿਲਕੁਲ ਨਾਰਮਲ ਜਾਏਗਾ। ਵੈਕਸੀਨ ਦੇ ਲਈ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ 67 ਸਥਾਨ ਉਹ ਨੇ ਜਿਹਨੂੰ ਅਸੀਂ ਕੋਲਡ ਚੇਨ ਪੁਆਇੰਟ ਕਹਿੰਦੇ ਆ। ਉਸ ਤੋਂ ਬਾਅਦ 804 ਦੇ ਕਰੀਬ ਸੈਸ਼ਨ ਸਾਈਟਸ ਨੇ। ਸੈਸ਼ਨ ਸਾਈਟਸ ਉਹ ਕੋਲਡ ਚੇਨ ਉਹ ਹੈ ਜਿੱਥੇ ਕਿ ਉਹਨੂੰ ਠੰਡੇ ਤਾਪਮਾਨ 'ਤੇ ਰੱਖਿਆ ਜਾਣਾ। ਠੰਡੇ ਤਾਪਮਾਨ 'ਤੇ ਰੱਖਣ ਤੋਂ ਬਾਅਦ ਉਹਨੂੰ ਜਿੱਥੇ ਐਕਚੁਅਲ ਲਗਾਇਆ ਜਾਣਾ, 804 ਸੈਸ਼ਨ ਸਾਈਟਸ ਹੈਗੀਆਂ ਨੇ। ਉਹਨਾਂ 'ਚੋਂ ਐਟ ਏ ਟਾਈਮ ਜਿਹੜੀਆਂ ਸੈਸ਼ਨ ਸਾਈਟਸ ਹੈਗੀਆਂ ਨੇ, ਪਹਿਲੇ ਫੇਜ਼ ਦੇ ਵਿੱਚ ਇਹਨਾਂ ਨੇ 112 ਟੀਮਸ ਬਣਾਈਆਂ ਨੇ, ਬਟ ਅਸੀਂ ਪ੍ਰਾਈਵੇਟ ਹਸਪੀਟਲਸ ਨੂੰ ਰਿਕੁਐਸਟ ਕੀਤੀ ਹੈ ਕਿ ਤੁਸੀਂ 56 ਸਾਈਟਸ ਹੋਰ ਵਧਾਓ ਸੈਸ਼ਨ ਸਾਈਟਸ। ਉਹਦੇ ਨਾਲ ਅਸੀਂ 150 ਤੋਂ ਜ਼ਿਆਦਾ ਸਾਡੀਆਂ ਸੈਸ਼ਨ ਸਾਈਟਸ ਹੋ ਜਾਣਗੀਆਂ। ਹਰ ਇੱਕ ਸੈਸ਼ਨ ਸਾਈਟ 'ਤੇ ਇੱਕ ਦਿਨ ਦੇ ਵਿੱਚ 100 ਬੰਦਿਆਂ ਨੂੰ ਜਿਹੜਾ ਹੈਗਾ ਵੈਕਸੀਨ ਦੇਣ ਦਾ ਸਾਡਾ ਇਰਾਦਾ ਹੈ। That means ਅਸੀਂ 15,000 ਬੰਦੇ ਇੱਕ ਦਿਨ 'ਚ ਕਵਰ ਕਰਾਂਗੇ। ਸੋ ਸਾਡਾ ਟਾਰਗੇਟ ਇਹ ਹੈ ਕਿ ਜਦੋਂ 31,000 ਬੰਦਿਆਂ ਨੂੰ ਲੱਗਣਾ, ਐਟ ਮੈਕਸ ਅਸੀਂ 3 ਦਿਨਾਂ 'ਚ ਉਹਨਾਂ ਨੂੰ ਕਵਰ ਕਰ ਸਕੀਏ। ਬਟ ਕਿਉਂਕਿ ਇਹ ਪਹਿਲਾ ਤਜਰਬਾ ਹੈਗਾ ਔਰ ਇਸ 'ਚ ਕਾਫੀ ਔਨਲਾਈਨ ਚੈੱਕ ਕੀਤਾ ਜਾਣਾ ਹੈ ਕਿ ਕਿੰਨੇ ਬੰਦੇ, ਕੀ ਵਾਕਈ ਬੰਦਾ ਰਜਿਸਟਰਡ ਹੈ, ਕੀ ਉਹਦੇ ਕੋਲ ਵਾਕਈ ਆਪਣਾ ਪਛਾਣ ਚਿੰਨ੍ਹ ਹੈਗਾ, ਫਿਰ ਹੀ ਉਸ ਤੋਂ ਬਾਅਦ ਇਹਨੂੰ ਲੱਗਣਾ। ਤਾਂ ਐਕਚੁਅਲ ਜਦੋਂ ਅਸੀਂ ਡਿਸਪੈਂਸੇਸ਼ਨ ਕਰਾਂਗੇ, ਅਗਰ ਇੱਕ ਦੋ ਦਿਨ ਵੱਧ ਵੀ ਲੱਗ ਗਿਆ ਤਾਂ ਉਹਦੇ ਲਈ ਵੀ ਅਸੀਂ ਮੈਂਟਲੀ ਪ੍ਰੀਪੇਅਰਡ ਹੈ। ਬਟ ਸਾਡੀ ਚੇਸ਼ਟਾ ਔਰ ਕੋਸ਼ਿਸ਼ ਇਹੀ ਹੈ ਕਿ ਅਸੀਂ 3 ਦਿਨਾਂ 'ਚ ਇਹਨੂੰ ਖਤਮ ਕਰ ਲਈਏ, 16, 17 ਤੇ 18 'ਚ। ਉਹਦੇ ਬਾਰੇ ਅੱਜ ਡਿਟੇਲਡ ਪੈਨਲ ਆਫ ਡਾਕਟਰਸ ਮੇਰੇ ਨਾਲ ਹੀ ਬੈਠੇ ਨੇ। ਡਾਕਟਰ ਵਿਸ਼ਵ ਮੋਹਨ ਜੀ ਵੀ ਨੇ, ਡਾਕਟਰ ਸੁਖਜੀਵਨ ਕੱਕੜ ਜੀ ਨੇ ਸਾਡੇ ਸਿਵਲ ਸਰਜਨ ਸਾਹਿਬ, ਔਰ ਮੈਡਮ ਕਿਰਨ ਇੱਧਰ ਬੈਠੇ ਨੇ, ਇੱਕ ਹੋਰ ਐਕਸਪਰਟ ਡਾਕਟਰ ਡੀਐਮਸੀ ਤੋਂ ਆਏ ਨੇ। ਅੱਜ ਅਸੀਂ ਆਨਲਾਈਨ ਲਾਈਵ ਹੋ ਕੇ ਆਫਟਰ ਦਿਸ ਪ੍ਰੈਸ ਕਾਨਫਰੰਸ ਅਸੀਂ ਸਾਰਾ ਕੁਝ ਦੱਸਾਂਗੇ। ਬਟ ਐਜ਼ ਐਨ ਐਡਮਿਨਿਸਟ੍ਰੇਟਰ, ਮਤਲਬ ਡਾਕਟਰਸ ਆਪਦਾ ਵਿਊ ਪੁਆਇੰਟ ਦੱਸਣਗੇ, ਐਜ਼ ਐਨ ਐਡਮਿਨਿਸਟ੍ਰੇਟਰ ਮੈਂ ਲੋਕਾਂ ਨੂੰ ਇਹ ਭਰੋਸਾ ਦਿਵਾਉਣਾ ਚਾਹੁੰਦਾ ਕਿ ਇਹ ਜਿਹੜੀ ਦਵਾਈ ਸਾਡੇ ਇੱਥੇ ਆ ਰਹੀ ਹੈ ਕੋਵਾਸ਼ੀਲਡ, ਇਹ ਜਿਹੜੀ ਹੈਗੀ ਹੈ ਆਕਸਫੋਰਡ ਯੂਨੀਵਰਸਿਟੀ ਔਰ ਭਾਰਤ ਸਰਕਾਰ ਦੋਨਾਂ ਦੇ ਸਾਂਝੇ ਉੱਦਮ ਦੇ ਨਾਲ ਬੜੀ ਵੱਡੀ ਰਿਸਰਚ ਤੋਂ ਬਾਅਦ ਇਹ ਦਵਾਈ ਆ ਰਹੀ ਹੈ ਔਰ ਬਹੁਤ ਜ਼ਿਆਦਾ ਪੈਸਾ ਔਰ ਰਿਸੋਰਸਿਸ ਲੋਕਾਂ ਦੇ ਖਰਚ ਕੇ ਇਹ ਦਵਾਈ ਬਣਾਈ ਗਈ ਹੈ ਸੀਰਮ ਇੰਸਟੀਚਿਊਟ ਵੱਲੋਂ। ਐਂਡ ਆਪਾਂ ਨੂੰ ਫੇਥ ਰੱਖਣਾ ਚਾਹੀਦਾ। ਹੁਣ ਤੱਕ ਵੀ ਸਰਕਾਰ ਨੇ ਜੋ ਕੁਝ ਆਫਰ ਕੀਤਾ ਹੈ, ਆਪਾਂ ਇਕੱਲੇ ਇਹਨੂੰ ਕੋਵਿਡ ਦੇ ਪ੍ਰਿਜ਼ਮ ਦੇ ਨਾਲ ਨਾ ਦੇਖੀਏ, ਭਾਵਾਂ ਦੀ ਦੇਸ਼ ਦੇ ਵਿੱਚੋਂ ਜਿਹੜੀ ਟੀਬੀ ਨੂੰ ਖਤਮ ਕਰਨ ਦੀ ਮੁਹਿੰਮ ਹੋਵੇ, ਭਾਵਾਂ ਦੀ ਪੋਲੀਓ ਨੂੰ ਖਤਮ ਕਰਨ ਦੀ ਮੁਹਿੰਮ ਹੋਵੇ, ਰੁਬੇਲਾ ਵੈਕਸੀਨੇਸ਼ਨ ਹੋਵੇ, MR vaccination ਹੋਵੇ, ਹਰ ਚੀਜ਼ ਸਰਕਾਰ ਨੇ ਬੜੇ ਤਰੀਕੇ ਨਾਲ ਆਜ਼ਾਦੀ ਤੋਂ ਬਾਅਦ ਕੀਤੀ ਹੈ। ਔਰ ਜੇ ਹੁਣ ਤੱਕ ਸਿਹਤ ਵਿਭਾਗ ਸਾਰੀਆਂ ਚੀਜ਼ਾਂ 'ਚ ਕਾਮਯਾਬ ਰਹੇਗਾ, ਮੈਨੂੰ ਸਿਹਤ ਵਿਭਾਗ ਔਰ ਸਾਡੇ ਵਿਗਿਆਨਕਾਂ ਤੇ ਇਹਨਾਂ ਤੇ ਪੂਰਾ ਵਿਸ਼ਵਾਸ ਹੈ ਕਿ ਜੋ ਇਹਨਾਂ ਨੇ ਉੱਦਮ ਕੀਤਾ, ਇਹ ਪੱਕਾ ਹੀ ਕਾਮਯਾਬ ਹੈ। ਮੇਰੀ ਲੋਕਾਂ ਨੂੰ ਵੀ ਇਹ ਅਪੀਲ ਹੈਗੀ ਹੈ ਕਿ let's have faith, ਔਰ ਫੇਥ ਦੀ ਇੰਤਹਾ ਇਹ ਹੈ ਕਿ ਮੈਡੀਕਲ ਫਰਟਰਨਿਟੀ ਨੇ ਸਭ ਤੋਂ ਪਹਿਲਾਂ ਵਲੰਟੀਅਰ ਕੀਤਾ ਇੰਜੈਕਸ਼ਨ ਲਗਾਉਣ ਦੇ ਲਈ। ਅਗਰ ਇੰਜੈਕਸ਼ਨ ਦੇ ਵਿੱਚ ਕੋਈ ਖਾਮੀ ਜਾਂ ਤਰੁੱਟੀ ਹੁੰਦੀ ਤਾਂ ਮੈਡੀਕਲ ਫਰਟਰਨਿਟੀ ਆਪਣੇ ਆਪ ਨੂੰ ਆਫਰ ਨਾ ਕਰਦੀ। ਸਾਰੇ ਮੈਡੀਕਲ ਡਾਕਟਰਸ, ਨਰਸਿਸ, ਪੈਰਾਮੈਡਿਕਸ, ਜਿੰਨੇ ਵੀ ਇਹਨਾਂ ਦਾ ਹੋਰ ਸਪੋਰਟ ਸਟਾਫ ਹੈ, they are the first ones to get it, ਜਿਹੜਾ ਕਿ ਆਪਣੇ ਆਪ ਇਸ ਗੱਲ ਦੀ ਤਸਦੀਕ ਕਰਦਾ ਕਿ ਮੈਡੀਕਲ ਫਰਟਰਨਿਟੀ ਨੂੰ ਪੂਰਾ ਇਸ ਤੇ ਵਿਸ਼ਵਾਸ ਹੈ। ਇਹ ਇੱਕ ਐਕਸਪਰਟਸ ਦਾ ਡੋਮੇਨ ਹੈ ਤੇ ਆਪਾਂ ਨੂੰ ਐਕਸਪਰਟਸ ਤੇ ਵਿਸ਼ਵਾਸ ਕਰਨਾ ਚਾਹੀਦਾ।
ਸਰ, ਲੋਕਾਂ 'ਚ ਡਾਕਟਰਾਂ ਨੂੰ ਲਗਾਈ ਜਾਊਗਾ ਜਾਂ ਸਿਰਫ ਹੈਲਥ ਵਰਕਰਸ ਨੂੰ?
ਡਾਕਟਰਸ, ਹੈਲਥ ਵਰਕਰਸ, ਇਹ ਸਾਰੇ ਅਸੀਂ ਇਹਨੂੰ ਮੈਡੀਕਲ ਫਰਟਰਨਿਟੀ ਹੀ ਮੰਨਦੇ ਹਾਂ। ਮੈਡੀਕਲ ਭਾਈਚਾਰਾ ਹੈਗਾ। ਇਸ 'ਚ ਵਾਰਡ ਬॉय ਤੋਂ ਲੈ ਕੇ ਡਾਕਟਰ, ਸਰਜਨ ਸਾਰੇ ਇਸ ਦੇ ਅੰਦਰ ਹੀ ਆਉਂਦੇ ਨੇ।
ਇਹੋ ਜਿਹੀਆਂ ਹੋਰ ਖਬਰਾਂ ਲਈ ਬਣੇ ਰਹੋ SMZ news ਨਾਲ।